Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਨੇ ਇੱਕ ਵਾਰ ਫਿਰ ਆਪਣੇ ਲੈਟਰ ਬੰਬ ਦੇ ਨਾਲ ਕਾਂਗਰਸ ਦੇ ਵਿੱਚ ਹਲਚਲ ਮਚਾ ਦਿੱਤੀ। ਦੂਲੋ ਨੇ ਪਾਰਟੀ ਹਾਈਕਮਾਨ ਨੂੰ ਪੱਤਰ ਲਿਖ ਕੇ ਪੰਜਾਬ ਦੇ ਵਿੱਚ ਟਿਕਟਾਂ ਦੀ ਵੰਡ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਦੂਜੀਆਂ ਪਾਰਟੀਆਂ ਦੇ ਵਿੱਚ ਆਏ ਆਗੂਆਂ ਤੇ ਭਰੋਸਾ ਦਿਖਾਉਣ ਤੇ ਇਤਰਾਜ਼ ਜਤਾਇਆ ਅਤੇ ਟਕਸਾਲੀ ਕਾਂਗਰਸ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਵੀ ਲਗਾਇਆ। ਦੂਲੋ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ jalandhar ਤੋਂ ਚੋਣ ਲੜਾਉਣ ਤੇ ਵੀ ਸਵਾਲ ਚੁੱਕੇ ਨੇ।
ਦੂਲੋ ਸਾਹਿਬ, ਜਿਸ ਤਰ੍ਹਾਂ ਹੁਣ ਤੁਸੀਂ ਵੀ ਤੇ ਨਵਜੋਤ ਸਿੰਘ ਸਿੱਧੂ ਕਹਿ ਲਓ ਕਿ ਪਾਰਟੀ ਦੇ ਵੱਡੇ ਚਿਹਰੇ ਨੇ, ਲੋਕ ਸਭਾ ਚੋਣਾਂ 'ਚ ਪ੍ਰਚਾਰ ਨਹੀਂ ਕਰ ਰਹੇ, ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਆਪਣਾ ਰੋਸ ਜ਼ਾਹਿਰ ਕਰੋਗੇ ਜਾਂ ਫਿਰ ਪਾਰਟੀ ਲਈ ਕੋਈ ਕਿਤੇ ਪ੍ਰਚਾਰ?
ਨਹੀਂ, ਅਜੇ ਬਹੁਤ ਟਾਈਮ ਪਿਆ। ਦੇਖੋ, ਇਹ ਰਿਵਿਊ ਕਰ ਕਰਨ ਸੀ, ਟਿਕਟਾਂ ਰਿਵਿਊ ਕਰਨ। ਕਿਆ ਉਹਨਾਂ ਨੂੰ ਪਤਾ ਨਹੀਂ ਰਿਪੋਰਟਾਂ ਵੀ ਇਹ ਸੀਟਾਂ ਹਾਰ ਰਹੀਆਂ ਸਾਡੀਆਂ? ਰਿਵਿਊ ਕਿਉਂ ਨਹੀਂ ਕਰਦੇ? ਕਿਸੇ ਟ੍ਰੈਡੀਸ਼ਨਲ ਕਾਂਗਰਸਮੈਨ ਨੂੰ ਦੇਣ ਜਿਹੜਾ ਜਿੱਤ ਸਕਦਾ। ਦਲ ਬਦਲੂਆਂ ਨੂੰ ਸਾਡੇ ਸਿਰਾਂ ਤੇ ਬਾਉਣਾ ਹੈ।
ਤੇ ਆਖਰੀ ਸਵਾਲ ਹੈ ਜਿਹੜਾ ਲੋਕ ਚਰਚਾਵਾਂ ਵੀ ਫੈਲਾ ਰਹੇ ਨੇ ਕਿ ਜੀ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਨਾਲ ਤੇ ਦੂਲੋ ਸਾਹਿਬ ਜਾਂ ਕੋਈ ਹੋਰ ਸਾਥੀ ਭਾਜਪਾ ਦੇ ਸੰਪਰਕ 'ਚ ਨੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਜਿਹੀ ਜਿਹੀ ਬੰਦੇ ਦੀ ਸੋਚ ਹੈ, ਉਹੀ ਜਿਹੀ ਗੱਲ ਕਰ ਲੈਂਦਾ ਅਗਲਾ, ਕਿਉਂਕਿ ਮੌਸਮ ਹੈ। ਕਿਸੇ ਟਾਈਮ ਹਰਿਆਣਾ ਬਦਨਾਮ ਹੁੰਦਾ ਸੀ, ਆਇਆ ਰਾਮ ਗਿਆ ਰਾਮ ਚ। ਅੱਜ ਬਦਨਾਮ ਪੰਜਾਬ ਬਦਨਾਮ ਹੋ ਗਿਆ। ਸਾਡੀ ਪਾਰਟੀ ਨਹੀਂ, ਸਾਡੀ ਪਾਰਟੀ ਨੂੰ ਵੀ ਨਹੀਂ ਵਿਸ਼ਵਾਸ ਰਿਹਾ ਟ੍ਰੈਡੀਸ਼ਨਲ ਵੋਟ ਲੀਡਰਸ਼ਿਪ ਤੇ, ਟ੍ਰੈਡੀਸ਼ਨਲ ਵਰਕਰ ਤੇ। ਵਰਕਰ ਨਹੀਂ ਪਾਰਟੀਆਂ ਨੂੰ ਲੱਭਣੇ, ਬੀਜੇਪੀ ਵਾਲੇ ਵੀ ਲੱਭਦੇ ਫਿਰਦੇ ਨੇ, ਹੈਂ, ਉਹ ਵੀ ਉਹ ਵੀ ਦੇਖ ਰਹੇ ਨੇ ਆਪ ਵਾਲਿਆਂ ਨੂੰ ਵੀ। ਕਿਸੇ ਕਿਸੇ ਪਾਰਟੀ ਦਾ ਹਾਲ ਤਾਂ ਦੱਸੋ। ਆਪ ਵਾਲਿਆਂ ਨੇ ਵੀ ਮੰਤਰੀ, ਉਹਨਾਂ ਕੋਲ ਕੈਂਡੀਡੇਟ ਹੀ ਨਹੀਂ ਹੈ। ਉਹ ਤਾਂ ਇੱਕ ਉਹਨਾਂ ਦਾ ਦਾਅ ਭਰ ਗਿਆ, ਕੋਈ ਸਮਾਂ ਸੀ। ਜੇ ਸਾਡੇ ਵਾਲਿਆਂ ਨੇ ਚੰਗੇ ਕੰਮ ਕੀਤੇ ਹੁੰਦੇ ਤਾਂ ਆਪ ਵਾਲੇ ਕਾਹਨੂੰ ਆਉਂਦੇ? ਬੀਜੇਪੀ ਪਾਰਟੀਆਂ ਦਾ ਸਾਰਿਆਂ ਦਾ ਬੁਰਾ ਹਾਲ ਹੈ। ਇਹਨਾਂ ਨੂੰ ਭਰੋਸਾ ਹੀ ਨਹੀਂ ਆਪਣੇ ਆਪ ਤੇ। ਜਿਹੜੇ ਪੈਸੇ ਨੇ ਜ਼ਮਾਨੇ 'ਚ ਨਾ ਆਪ ਵਾਲੀ ਟੋਪੀ ਲਈ ਫਿਰਦੇ ਤੇ, ਅੱਜ ਜਿਹੜੇ ਹੋਰ ਨੇ ਮੌਕਾ ਪ੍ਰਸਤ ਨੇ ਉਹ ਮੂਹਰੇ ਨੇ, ਜਿਹੜੇ ਟੋਪੀਆਂ ਲਈ ਫਿਰਦੇ ਤੇ ਉਹ ਪਿੱਛੇ ਫਿਰਦੇ। ਇਹੀ ਹਾਲ ਸਾਡੀ ਬੀਜੇਪੀ 'ਚ ਹੈ। ਬੀਜੇਪੀ ਦੇ ਕਿਸੇ ਲੀਡਰ ਨੂੰ ਮੈਨੂੰ ਦੱਸੋ, ਸਾਰੀਆਂ ਸੀਟਾਂ ਤਾਂ ਜਿਹੜੀਆਂ ਬੀਜੇਪੀ ਵੀ ਦੇ ਰਹੀ ਹੈ, ਉਹ ਵੀ ਦਲ ਬਦਲੂਆਂ ਨੂੰ ਦੇ ਰਹੀ ਹੈ। ਜਾਂ ਤਾਂ ਰੇਸ ਲੱਗੀ ਹੋਈ ਹੈ ਆਪ ਵਾਲੀ ਬੀਜੇਪੀ, ਸਾਡੇ ਵਾਲੇ ਵੀ ਉਹੀ ਕੰਮ ਕਰਨ ਲੱਗ ਗਏ। ਇਸ ਲਈ ਪਰਮਾਤਮਾ ਜੇ ਕਾਂਗਰਸ ਨੂੰ ਬਚਾਉਣਾ ਹੈ, ਕਾਂਗਰਸ ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ 'ਚ ਹੈਗੀ, ਲੋਕ ਪਿਆਰ ਕਰਦੇ ਨੇ ਕਾਂਗਰਸ ਨੂੰ, ਐਸੀ ਗੱਲ ਨਹੀਂ ਹੈ, ਅੱਜ ਵੀ ਬੈਠੇ ਨੇ। ਜੇ ਲੀਡਰਸ਼ਿਪ ਦਿੱਲੀ ਵਾਲੀ ਸਿੰਸੀਅਰ ਹੈ ਔਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਕਸੂਰ ਮੈਂ ਇਹਨਾਂ ਨੂੰ ਕਹੂੰਗਾ, ਇਹਨਾਂ ਨੂੰ ਪੰਜਾਬ ਦਾ ਪੱਖ ਜਿਹੜਾ, ਪੰਜਾਬ ਦੀ ਅਸਲੀਅਤ, ਜਾਂ ਤਾਂ ਇਹ ਸਰੈਂਡਰ ਕਰ ਗਏ ਦਿੱਲੀ ਵਾਲਿਆਂ ਕੋਲ, ਕਿਉਂਕਿ ਸਾਰੇ ਡਿਸੀਜਨ ਤਾਂ ਦਿੱਲੀ ਹੀ ਹੁੰਦੇ ਨੇ।
ਇਹਨਾਂ ਨੂੰ ਵਕਾਲਤ ਕਰਨੀ ਚਾਹੀਦੀ ਸੀ ਟ੍ਰੈਡੀਸ਼ਨਲ ਕਾਂਗਰਸਮੈਨ ਦੀ, ਉਹਨਾਂ ਦੇ, ਕਿਉਂਕਿ ਇਹ ਨਹੀਂ ਹੈ ਵੀ ਅਸੀਂ ਇਹਨਾਂ ਨੂੰ ਵੀ ਨਹੀਂ ਚਾਹੀਦਾ ਕਿ ਅਸੀਂ ਉਹ ਡੀ 'ਚ ਰਹੀਏ। ਜਿੰਨਾ ਤੱਕ ਕਲੈਕਟਿਵ ਲੀਡਰਸ਼ਿਪ ਇਕੱਠੀ ਹੋ ਕੇ ਲੜੂਗੀ ਨਹੀਂ, ਜੇ ਇਸੇ ਤਰ੍ਹਾਂ ਡੀ ਚੋਂ ਬਾਹਰ ਕੱਢਦੇ ਗਏ ਲੀਡਰਾਂ ਨੂੰ ਤਾਂ ਕਾਂਗਰਸ ਦਾ ਬਹਾ ਬੁਰਾ ਹਾਲ ਹੋਇਆ ਹੋਇਆ, ਪੰਜਾਬ 'ਚ ਨਹੀਂ ਸਾਰੇ ਮੁਲਕ 'ਚ ਹੋਇਆ ਹੋਇਆ। ਇਸ ਲਈ ਜੇ ਕਾਂਗਰਸ ਬਚਾਉਣੀ ਹੈ, ਪੰਜਾਬ 'ਚ ਲੋਕ ਚਾਹੁੰਦੇ ਨੇ ਔਰ ਗੱਲਾਂ ਕਰਦੇ ਨੇ ਵੀ ਟਿਕਟਾਂ ਦੀ ਵੰਡ ਗਲਤ ਹੋਈ ਹੈ, ਸਾਨੂੰ ਬਹੁਤ ਲੋਕਾਂ ਨੇ ਕਿਹਾ ਹੈ ਜੀ। ਤੇ ਇਹ ਜਿਹੜੇ ਉੜਨ ਉੜਤੇ ਪੰਛੀ ਆ ਨਾ, ਜਿਹੜੇ ਤਿੰਨ ਤਿੰਨ ਬਦਲਦੀਆਂ ਪਾਰਟੀਆਂ, ਇਹ ਉਹਨਾਂ ਤੇ ਭਰੋਸਾ ਕਿਉਂ ਕਰਦੇ ਹੋ? ਇਹੀ ਹੈ ਵੀ ਉਹ ਖਰਚਾ ਕਰਨ ਦੇ ਕਾਬਲ ਨੇ। ਜਿਹੜਾ ਵਰਕਰ ਹੈ, ਵਰਕਰ ਜਿਹੜਾ ਟ੍ਰੈਡੀਸ਼ਨਲ ਵਰਕਰ ਹੈ, ਉਹ ਠੀਕ ਹੈ ਪੈਸੇ ਨਹੀਂ ਖਰਚ ਸਕਦਾ ਇਲੈਕਸ਼ਨ ਦੇ, ਪਰ ਲੋਕਾਂ ਦਾ ਜਜ਼ਬਾ ਤਾਂ ਉਹਨਾਂ ਦੇ ਨਾਲ ਹੈ। ਕਈ ਵਾਰੀ ਇਹੋ ਜਿਹੀ ਗੱਲ ਹੁੰਦੀ ਹੈ, ਲੋਕ ਲੜਾਉਂਦੇ ਹੁੰਦੇ ਨੇ, ਅਸੀਂ ਲੜਦੇ ਰਹੇ ਹੈ, ਸਾਨੂੰ ਲੋਕ ਲੜਾਉਂਦੇ ਰਹੇ ਹੈ। ਅੱਗੇ ਪੈਸਿਆ ਕੰਸੀਡਰੇਸ਼ਨ ਨਹੀਂ ਸੀ ਹੁੰਦੀ ਇਲੈਕਸ਼ਨ ਲੜਨ 'ਚ, ਅੱਗੇ ਨਹੀਂ ਸੀ, ਅੱਗੇ ਸੀਨੀਅਰਟੀ ਦੇਖੀ ਜਾਂਦੀ ਵੀ ਕਾਂਗਰਸ 'ਚ ਕਿੰਨੇ ਸਾਲ ਕੰਮ ਕੀਤਾ, ਲੋਕ ਚਾਹੁੰਦੇ ਨੇ। ਹੁਣ ਆ ਜਿਹੜਾ ਸਰਵੇ ਦੀ ਇਹ ਵੀ ਪਿਕ ਐਂਡ ਚੂਜ਼ ਹੈ, ਕਿਸੇ ਨੂੰ ਵੱਢਣਾ ਹੁਣ ਤਾਂ ਕਹਿੰਦੇ ਤੇਰੇ ਖਿਲਾਫ ਸਰਵੇ ਹੈ, ਹੈ ਜੀ, ਤੈਨੂੰ ਹਲਕਾ ਇੰਚਾਰਜ ਨਹੀਂ ਕਹਿੰਦੇ। ਅੱਧੇ ਹਲਕਾ ਇੰਚਾਰਜਾਂ 'ਚ ਤਾਂ ਰੌਲਾ ਪਿਆ ਹੋਇਆ ਵੀ ਸਾਨੂੰ ਤਾਂ ਪੁੱਛੀਏ ਹੈ ਜੀ। ਇਸ ਕਰਕੇ ਲੀਡਰਾਂ ਦੀ ਆਪਣੀ ਲਾਈਕਿੰਗ ਹੈ, ਜਿਹੜਾ ਵੱਧ ਚਮਚਾਗਿਰੀ ਕਰਦਾ, ਇਹ ਤਾਂ ਬਾਕੀ ਤਾਂ ਫਤਵਾ ਤਾਂ ਹੁਣ ਲੋਕ ਦੇਣਗੇ। ਇਸ ਕਰਕੇ ਮੇਰੀ ਅਪੀਲ ਹੈ ਹਾਈ ਕਮਾਂਡ ਨੂੰ, ਕਾਂਗਰਸ ਵੱਲੋਂ ਵਰਕਰਾਂ ਦੀ, ਮੇਰੀ ਆਵਾਜ਼ ਵਰਕਰਾਂ ਦੀ ਹੈ, ਕਿਉਂਕਿ ਮੈਨੂੰ ਵੀ ਸੱਠ ਸਾਲ ਹੋ ਗਏ ਕਾਂਗਰਸ 'ਚ, ਪੰਦਰਾਂ ਸਾਲ ਦੀ ਉਮਰ 'ਚ ਕਾਂਗਰਸ 'ਚ ਕੰਮ ਕਰਦਾ। ਮੈਂ ਉਹਨਾਂ ਦੀਆਂ ਭਾਵਨਾਵਾਂ ਪਹੁੰਚਾਈਆਂ, ਸੋਨੀਆ ਗਾਂਧੀ ਕੋ, ਖੜਗੇ ਜੀ ਕੋ, ਰਾਹੁਲ ਜੀ ਕੋ, ਹੈ ਜੀ, ਵੈਨੂ ਗੋਪਾਲ ਪੰਜਾਬ ਦਾ ਇੰਚਾਰਜ, ਉਹਨੂੰ ਮਿਲ ਕੇ ਵੀ ਦੱਸਿਆ। ਜੇ ਫੇਰ ਵੀ ਉਹਨਾਂ ਨੂੰ ਇਹ ਇਹ ਮੈਂ ਤਾਂ ਇੱਕ ਗੱਲ ਕਹੀ ਹੈ, ਜੇ ਸਿੰਸੀਅਰ ਹੋ ਪੰਜਾਬ 'ਚ ਕਾਂਗਰਸ ਬਚਾਉਣੀ ਹੈ ਤਾਂ ਤੁਹਾਨੂੰ ਇਹ ਆਪਰੇਸ਼ਨ ਕਰਨਾ ਪਊਗਾ।
ਇਤਿਹਾਸ ਗਵਾਹ ਕਿ ਜਦੋਂ ਕਿਸੇ ਵੀ ਆਗੂ ਨੂੰ ਜਾਂ ਲੀਡਰ ਨੂੰ ਆਪਣੀ ਪਾਰਟੀ ਤੋਂ ਬਣਦਾ ਮਾਣ ਸਨਮਾਨ ਨਹੀਂ ਮਿਲਦਾ ਤਾਂ ਉਹ ਦੂਸਰੀ ਪਾਰਟੀ ਦੇ ਵਿੱਚ ਛਾਲ ਮਾਰਨ ਤੋਂ ਗੁਰੇਜ਼ ਨਹੀਂ ਕਰਦੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।